ਜੇ ਸੇਵਾ ਸਿੰਘ ਸੇਖਵਾ ਪਿੰਡ ਜੀ ਦੇ ਗਰਮੀਦ ਕੋਰ ਕੀ ਸਾਰੀ ਕਰਨਾ ਬਾਬੇ ਘੜੇ ਬੇੜਨਾ ਇਹਨੇ ਟੀਕੇ ਲਾਉਂਦਾ ਰਿਹਾ ਵਾ ਗੋਲੀਆਂ ਵੀ ਖਾਂਦਾ ਰਿਹਾ ਟੀਕੇ ਵੀ ਲਾਉਂਦਾ ਰਿਹਾ ਵਾ ਇਹ ਤੇ ਇਹਦੇ ਜਾਨੀ ਬਥੇਰਾ ਹੀ ਕਹਿੰਦੇ ਰਹੇ ਚਲੋ ਨਈ ਪਰ ਜਿਹੜੇ ਲਾਉਣ ਵਾਲੇ ਉਹਨਾਂ ਦਾ ਪਰ ਭਲਾਨੀ ਹੋਣਾ ਜਿੰਨਾ ਮੇਰੇ ਪੁੱਤ ਨਸਿਆਂ ਤੇ ਲਾਤੇ ਉਹਨਾਂ ਦਾ ਕਿਦੇ ਸੜ ਗਏ ਕੱਲੇ ਨਸਾ ਪਾਜੀ ਪਿੰਡ ਚ ਪਤਾ ਨਹੀਂ ਕਿੱਥੋਂ ਲੈ ਕੇ ਆਉਂਦਾ ਏ ਹਾਂ ਨੁਗਰੇ ਪਤਾ ਹੀ ਨਹੀਂ ਲੱਗਦਾ ਕਿਨੇ ਚਿਰ ਤੋਂ ਸ਼ਾਦਾ ਇਹ 3-4 ਸਾਲ ਹੀ ਉਹ ਚੱਲੇ ਸੀ ਜਦੋਂ ਜ਼ਿਆਦਾ ਵੱਧ ਗਿਆ ਉਦੋਂ ਸਾਨੂੰ ਪਤਾ ਲੱਗਾ ਬਤੇਰਾ ਕਹਿੰਦੇ ਰਹੇ ਆ ਦੰਨਾ ਸਾਹਿਬ ਦੂਜਾ ਨਹੀਂ ਕਿੱਥੋਂ ਲੈ ਕੇ ਆਉਂਦਾ ਕਿਦੇ ਭਾਜੀ ਬੜਾ ਸਾਡੇ ਪਿੰਡ ਦੇ ਵਿੱਚ ਠਾਣਾ ਵਾ ਕੋਈ ਕਾਰਵਾਈ ਠਾਣੇ ਵਾਲਿਆਂ ਨੇ ਨਹੀਂ ਕੀਤੀ ਵੀ ਤੇ ਕਿਤੇਰਾ ਰੌਲੀ ਪਾਉਂਦੇ ਰਹੇ ਜਦੋਂ ਮੇਰਾ ਦੂਜਾ ਬੇਟਾ ਐਦਾ ਹੋਏ ਮੈਂ ਉਹਦੇ ਵੀ ਕਿਹਾ ਹਾਂ ਮੈਂ ਮੀਡੀਆ ਵਾਲਿਆਂ ਨੂੰ ਸੱਦ ਕੇ ਆਪਣੀ ਵੇਅ ਬਣਾਉਣੀ ਆ ਮੇਰੇ ਘਰ ਆ ਚਾਂਸ ਹੋਇਆ ਵਾ ਉਹਦੇ ਪਿੰਡ ਵਾਲੇ ਨਹੀਂ ਮੰਨੇ ਆਗੇ ਵੀ ਮੈਂ ਅਮਰੀਕਾ ਆ ਕੇ ਕਿਹਾ ਮੈਂ ਅਮਰੀਕਾ ਸੱਦਣਿਆ ਮੇਰੇ ਘਰ ਦਾ ਕੋਹ ਨਹੀਂ ਰਿਆ ਆਗਾ ਵੀ ਮੈਂ ਤਾਂ ਕਰ ਇੰਨੀ ਗਰੀਬੀ ਆ ਮੇਰੇ ਤੇ ਹਾਂਜੀ ਦੋ ਬੱਚੇ ਆ ਛੋਟੇ ਛੋਟੇ ਨਸ਼ਾ ਪਤ ਲੱਗਿਆ ਕਿੱਥੋਂ ਲੈ ਕੇਦਾ ਕੌਣ ਜਾਂਦਾ ਰਿਹਾ ਨਾਲ ਦੇ ਪਤਾ ਨਹੀਂ ਨਸ਼ੇ ਦਾ ਨਹੀਂ ਪਤਾ ਪਾਜੀ ਲੱਗਾ ਹਾਂਜੀ ਉਹ ਪਤਾ ਨਹੀਂ ਉਹਨਸਾਲ ਹੋਇਆ ਪਾਜੀ ਸਾਲ ਬਾਅਦ ਇਹਦਾ ਹੋ ਗਿਆ ਇੰਨੇ ਟੀਗਾ ਕਿੱਥੇ ਲਾਇਆ ਗਿਆ ਇੰਨੇ ਟੀਗਾ ਦੱਜਾ ਨਹੀਂ ਬਾਹ ਚ ਲਾਉਂਦਾ ਰਿਹਾ ਵਾ ਘਰੇ ਲਾਇਆ ਬਾਹਰ ਲਾਇਆ ਇਹ ਤੇ ਦੱਜਾ ਨਹੀਂ ਕਈ ਵਾਰੀ ਤਾਂ ਬਾਹਰ ਹੀ ਲਾਉਂਦਾ ਹੁੰਦਾ ਹੁੰਦਾ ਏ ਕਈ ਵਾਰੀ ਘਰ ਜੇ ਕਿਤੇ ਇੰਨੇ ਲਾਉਣੇ ਤਾਂ ਇਹਨੂੰ ਆਖਣਾ ਨਾਲ ਆ ਆਡਾ ਨਾਂ ਗਾੜੀ ਆਖਣਾ ਤੂੰ ਇਹ ਮੈਨੂੰ ਕਹਿੰਦੀ ਆਂ ਤੇਰਾ ਘਰ ਦੀਨੇ ਵੀ ਖੇਜਣਾ ਤੂੰ ਨਾ ਇਹ ਕਾ ਕਿਉਂ ਕਰਨਾ ਇਦਾਂ ਸਾਰ ਮਰੇ ਫੜਿਆ ਫੜਿਆ ਵੀ ਗਿਆ ਪਹਿਲੀ ਨਹੀਂ ਪੜਿਆ ਨਹੀਂ ਗਿਆ ਕੇ ਦੇ ਵੀ ਨਹੀਂ ਕੋਈ ਪੁਲਿਸ ਨੇ ਕਾਰਵਾਈ ਪਿੰਡ ਚ ਕੀਤੀ ਨਹੀਂ ਭਾਜੀ ਤੂੰ ਕਦੀ ਕਹਿ ਨਹੀਂ ਜਾ ਕੇ ਪੁਲਿਸ ਨੂੰ ਨਸ਼ਾ ਵੇਖਦਾ ਪਿੰਡ ਦੇ ਕਹਿੰਦੇ ਪੁਲਿਸ ਏਰ ਤੇ ਕਾਰਵਾਈ ਕੋਈ ਕਰਦੀ ਨਹੀਂ ਗੀ ਨਸ਼ੇ ਤੇ ਕੋਈ ਕਾਰਵਾਈ ਨਹੀਂ ਹੱਤੇ ਹੁੰਦੀ ਕੀ ਚਾਹੁੰਦੇ ਤੂੰ ਹੁਣ ਅੱਡੀ ਕੋਈ ਨਾ ਕੋਈ ਹਾਲ ਹੋਣਾ ਚਾਹੀਦਾ ਇਹ ਪਿੰਡ ਦੇ ਵਿੱਚ ਨਸ਼ਾ ਬੰਦ ਹੋਣਾ ਚਾਹੀਦਾ ਮੈਂ ਤਾਂ ਗਵਾਲੇ ਦੇ ਦੋ ਪੁੱਤ ਕਿਤੇ ਲੋਕਾਂ ਦੇ ਪੁੱਤਾਂ ਦੀ ਜ਼ਿੰਦਗੀ ਬਾਜੇ ਪਿੰਡ ਦੇ ਵਿੱਚੋਂ ਕਿਤੇ ਇਹ ਜੀ ਮੇਰੇ ਆਪਣੇਵਾਂ ਲੱਗਦਾ ਸੀ ਕੀ ਗੱਲ ਬਤੋਈ ਸ਼ਰੀ ਗੱਲਬਤ ਇਹੋ ਜੀ ਚਿੱਟੇ ਦੇ ਟੀਕੇ ਲਾਉਂਦਾ ਰਿਹਾ ਵਾ ਤਿੰਨ ਸਾਲ ਹੋ ਚੱਲੇ ਏ ਲਾਉਂਦੇ ਨੂੰ ਬਹੁਤ ਜ਼ਿਆਦਾ ਮਤਲਬ ਪਿੰਡ ਵਿੱਚ ਨਸ਼ਾ ਚੱਲਣ ਡਿਆ ਵਾ ਕੋਈ ਇਹ ਪਿੰਡ ਵਿੱਚ ਕੋਈ ਰੋਕ ਥੰਮ ਨਹੀਂ ਇਸ ਨਸ਼ੇ ਦੀ ਤੇ ਯਾਨੀ ਪੀ ਚਲੋ ਇਹਦੇ ਤੇ ਪੋਤ ਵਿਚਾਰੀ ਦੇ ਗਰੀਬਣੀ ਦੇ ਮਰ ਗਏ ਆ ਤੇ ਲੋਕਾਂ ਦੇ ਵੱਜ ਜਾਣ। ਲੱਗੇ ਠਾਣਾ ਵਾ। ਹਾਂਜੀ ਲੱਗੇ ਠਾਣਾ ਵਾ ਜੀ। ਠਾਣੇ ਕਦੀ ਕੰਪਲੇਨਟ ਨਹੀਂ ਕੀਤੀ ਨਸ਼ਾ ਦੇਖਦਾ ਪੰਜ। ਨਹੀਂ ਜੀ ਇੰਨਾ ਨਹੀਂ ਕੀਤੀ। ਕੀ ਬਤਾ ਵਿਚਾਰੀਆਂ ਡਰਦੀਆਂ ਨੇ ਨਹੀਂ ਕੀਤੀ ਜੇ ਕੀ ਹਿਸਾਬਤਾ ਵੈਨਾਂ ਦਾ। ਹੁਣ ਇਹਨਾਂ ਨੂੰ ਇਹ ਵੀ ਇਨਸਾਫ ਚਾਹੀਦਾ ਵਿਚਾਰੀਆਂ ਨੂੰ ਇਹ ਵੀ ਗਰੀਬੀਆਂ ਨੇ ਬੱਚੇ ਕਿਤਨਾ ਪਾਲਣੇ ਕੋਈ ਇਹਨਾਂ ਦਾ ਘਰ ਨਹੀਂ ਬਾਹਰ ਨਹੀਂ ਇਹਨਾਂ ਦਾ। ਆ ਕੋਠੇ ਵੇਖੋ ਜੀ ਇਹਨਾਂ ਦੇ ਡਿੱਗਣ ਡੇ ਆ। ਕਿੱਥੇ ਇਹਨਾਂ ਰਹਿਣਾ ਵਾ। ਉਹਦੀ ਵੀ ਇਹਨਾਂ ਟੀਕਿਆ ਨਾ ਹੋਈ ਏ ਜੀ। ਕੀ ਨਹੀਂ ਕੀ ਸਾਰਾ ਘਟਣਾ ਹੋਈ ਆ ਕੁਲਵਿੰਦਰ ਸਿੰਘ ਨਾਂ ਹੈ ਇਹਦਾ ਇਹ ਭਾਜੀ ਚੱਟੇ ਦੇ ਟੀਕੇ ਲਾਉਂਦਾ ਸੀ ਇੱਥੇ ਕੋਈ ਕਾਰਵਾਈ ਨਹੀਂ ਹੈਗੀ ਮਤਲਬ ਸਾਰੇ ਪਿੰਡ ਦੇ ਵਿੱਚ ਵੀ ਚਿੱਟਾ ਵੇਖਦਾ ਇੱਥੇ ਕੋਈ ਕਾਰਵਾਈ ਨਹੀਂ ਕਰਦਾ ਹੈਗਾ ਇਹ ਪਹਿਲਾਂ ਇੱਕ ਛੋਟਾ ਮਰਿਆ ਸੀ ਇੱਕ ਉਹ ਵੀ ਚਿੱਟੇ ਨਾਲ ਹੀ ਮਰਿਆ ਟੀਕੇ ਲਾ ਲਾ ਕੇ ਚਿੱਟੇ ਦੇ ਇਹ ਵੀ ਇਹ ਵੀ ਚਿੱਟੇ ਨਾਲ ਹੀ ਮਰਿਆ ਤਾਂ ਕੋਈ ਕਾਰਵਾਈ ਨਹੀਂ ਹੋਈ ਇਹਦਾ ਇਕੱਲਾ ਹੀ ਪੁੱਤ ਇਹੋ ਰਹਿ ਗਿਆ ਸੀ ਇਹ ਵੀ ਗਿਆ ਅਜੇ ਆ ਦੋ ਬੱਚੇ ਜਾ ਵੇਖ ਲੋ ਛੋਟੇ ਛੋਟੇ ਆਜੀ ਘਰ ਦੀ ਆ ਤੇ ਨਾ ਇਹਨਾਂ ਬੜੇ ਕੋ ਸੋਚੇ ਤੇ ਨਾਲੇ ਪਿੰਡ ਦੇ ਵਿੱਚ ਆ ਬੰਦ ਹੋਏ ਕੋਈ ਕਾਰਵਾਈ ਮਤਲਬ ਇੱਥੇ ਹੁੰਦੀ ਨਹੀਂ ਚਿੱਟੇ ਤੇ ਮਤਲਬ ਹਮਾਂ ਦੇ ਕਾਰਵਾਈ ਨਹੀਂ ਕੋਈ ਹੁੰਦੀ ਜੇ ਕਿਸੇ ਕਰ ਗਈ ਸੀ ਪੁਲਿਸ ਨੂੰ ਕੀਤੀ ਨਹੀਂ ਮਤਲਬ ਕਰਨਾ ਚਾਹੁੰਦੇ ਆ ਪਰ ਕਹਿੰਦੇ ਇਹਦੇ ਚਿੱਟੇ ਤੇ ਕੋਈ ਕਾਰਵਾਈ ਨਹੀਂ ਹੁੰਦੀ ਤੇ ਅਸੀਂ ਗਏ ਹੀ ਨਹੀਂ ਮੁਰਕੇ ਥਾਣਾ ਪਿੰਡ ਚ ਹੀ ਆ ਪਿੰਡ ਚ ਹੀ ਥਾਣਾ ਵਾ ਸ਼ਰਮ ਵੇਖਦਾ ਸ਼ਰਮ ਵੇਖਦਾ ਵਾ ਇੱਥੇ ਕੀ ਮੰਗ ਕਰਦੇ ਮੰਗ ਇਹੋ ਕਰਨੇ ਕਿ ਇਹ ਬੰਦ ਹੋਣਾ ਚਾਹੀਦਾ ਵਾ ਬਾਕੀ ਤੇ ਵੱਜ ਜਾਣ ਚਲੋ ਇਹ ਤਾਂ ਹੁਣ ਗਏ ਦੋਵੇਂ ਇਹਨਾਂ ਦਾ ਇਹੋ ਬੱਚਾ ਆਏਗਾ ਇਹ ਵੀ ਗਿਆ ਇਹੋ ਰਹਿ ਗਿਆ ਜੀ ਇਦਾਂ ਹੀ ਵੇਖਦਾ ਸੜਿਆਂ ਇਦਾਂ ਹੀ ਵੇਖਦਾ ਕਿ ਸੜਿਆਂ ਵਿੱਚਦਾ ਤੇ ਤਾਂ ਹੀ ਲਾਉਂਦੇ ਇਹਨੇ ਕਰਦੇ ਆ ਇਹਨੂੰ ਤੇ ਗੋਲੀਆਂ ਦੇ ਇੱਥੋਂ ਇੱਥੇ ਬੰਤੀ ਕੋਈ ਨਹੀਂ ਕੁੜੀਆਂ ਗੋਲੀਆਂ ਗਾਲੀਆਂ ਵੀ ਬੜੀਆਂ ਐਸੇ ਵਿਕਦੀਆਂ ਵਾ ਸੜਿਆਂ ਵਿੱਚ ਲੋਕਾਂ ਨੇ ਧੰਦੇ ਬਣਾਏ ਆ ਬਿਜ਼ਨਸ ਘਾਂਡੇ ਆ ਕੋਈ ਕਾਰਵਾਈ ਨਹੀਂ ਹੋਣ ਈ